ਕਹੂ ਤਲ ਗੁਰ ਸੇਵੀ ਆ ਅਹਨ ਸੁਸਹਿਜ ਦਰਸ਼ਨ ਪਰਸਿਆ ਗੁਰੂ ਕਾ ਜਨਮ ਮਰਨ ਦੁਖ ਹੋਵਾ ਸਿਫਤ ਖਸਮ ਦੀ ਨੂਰ ਅਰਸਾ ਕੁਰਸਾ ਤਦ ਰਠੇ ਸਚੇ ਪਾਤਸ਼ਾਹ ਮਲ ਜਨਮ ਜਨਮ ਦੀ ਸਜਣ ਸਚਾ ਪਾਤਸ਼ਾਹ ਹਸਰ ਸਾਹੰਦੈ ਜਿਸੁ ਪਾਸ ਬਹਿਠਿਆ ਸੋਹੀਆ ਸਬਨਦਾ ਸਜਣਾ ਸਚਾ ਪਾਤੁ ਸਾਹ ਹੁ ਸਿਰ ਸਾਹੰਦ ਜਿਸ ਪਾਸ ਬਹਿਠਿਆ ਸੋਹੀਆ ਸਬਨੰਦ ਸਤਨਾ ਦੀਵਾ ਹੈ ਗੁਰੂ ਸਾਹਿਬ ਦੀ ਤਨਾਸਰੀ ਮਹਲਾ 5 ਵਡੇ ਵਡੇ ਰਾਜਨ ਅਰ ਭੂਮਾਨ ਤਾ ਕੀ ਤ੍ਰਿਸ਼ਨ ਨਾ ਬੂਜੀ ਲਪਟ ਰਹੇ ਮਯਾ ਰੰਗ ਮਾਤੇ ਲੋਚਨ ਕਾਸ਼ੂ ਨਾ ਸੁਝੇ ਵੱਡੇ ਵੱਡੇ ਰਾਜਨ ਅਰ ਭੂਮਾਨ ਤਾ ਕੀ ਤ੍ਰਿਸ਼ਨਾ ਨਾ 부ਝੇ ਲਪਟ ਰਹੀ ਮਾਇਆ ਰੰਗ ਮਾਤੇ ਲੋਚਨ ਕਸ਼ੂਨਾ ਸੁਜੀ ਬਿਖਿਆ ਮਹ ਕੇ ਨਹੀਂ ਤ੍ਰਿਪਤਨਾ ਪਾਈ ਯੋ ਪਾਪਕ ਈਦਨ ਨਹੀਂ ਧਰਾਪੈ ਬਿਨ ਹਰ ਕਹਾ ਅਗਾਈ ਰਹਾਉ ਦਿਨ ਦਿਨ ਕਰਤ ਭੋਜਨ ਬਹ ਬਿਨ ਜਾਨਾ ਕਾ ਕੀ ਮੇਟਾ ਨਾ ਭੁਖਾ ਉਦਮ ਕਰ ਸਾਨ ਕੀ ਨਿਆਈ ਚਾਰੇ ਕੁੰਟਾ ਕੋਖਾ ਕਾਮ ਬੰਤ ਕਾਮੀ ਬਹਨਾਰੀ पार गृह जो ना चुका देन प्राप्त कर कर लोभ महसू कर हर हर ਪਾਰ ਅਮੋਲ ਆ ਅੰਮ੍ਰਿਤ ਏਕ ਨਿਧਾਨਾ ਸੂਖ ਸਹਜ ਆਨੰਦ ਸੰਤਨ ਕਾ ਨਾਨਕ ਗੁਰਤੀ ਜਾਨਾ ਹਰ ਹਰ ਨਾਮ ਅਪਾਰ ਅਮੋਲਾ ਅੰਮ੍ਰਿਤ ਏਕ ਨਿਧਾਨਾ ਸੁਖ ਸਹਜ आनंद संतन का नानक गुरु ते जाना वाहे गुरु जी का खालसा वाहे गुरु जी की फतेह तणाश्री ਮਹੱਲਾ ਪੰਜਵਾ ਵੱਡੇ ਵੱਡੇ ਰਾਜਨ ਅਰ ਭੂਮਨ ਤਾਂ ਕੀ ਤ੍ਰਿਸ਼ਨ ਨਾ ਬੂਝੇ ਲਪਟ ਰਹੀ ਮਾਇਆ ਰੰਗ ਮਾਤੇ ਲੋਚਨ ਕਸੂ ਨਾ ਸੁਝੇ